ਸਵਾਗਤ ਹੈ ਤੁਹਾਡਾ ਸਾਡੇ YouTube channel ਤੇ prabsukh। ਅੱਜ ਆਪਾਂ ਮੰਮੀ ਤੋਂ ਪੁੱਛਦੇ ਹਾਂ ਕਿ ਪੁਰਾਣੇ ਸਮੇਂ ਦੇ ਵਿੱਚ ਤੀਆਂ ਕਿਵੇਂ ਮਨਾਉਂਦੇ ਸੀ, ਤੀਆਂ ਦੇ ਤਿਉਹਾਰ ਨੂੰ, ਤੀਆਂ ਦੇ ਮਹੀਨੇ, ਜਿਹੜਾ ਸਾਉਣ ਦਾ ਮਹੀਨਾ ਹੈ, ਇਹਨੂੰ ਕਿਵੇਂ ਮਨਾਉਂਦੇ ਸੀ। ਮੰਮੀ, ਕਿਵੇਂ ਮਨਾਉਂਦੇ ਸੀ ਪਹਿਲਾਂ ਸਾਉਣ ਦਾ ਮਹੀਨਾ?
ਸਾਉਣ ਦਾ ਮਹੀਨਾ ਭਾਈ ਇਹ ਐਂ ਮਨਾਉਂਦੇ ਸੀਗੇ ਤੇ ਵੀ ਸਹੁਰੇ ਥੋੜ੍ਹਾ ਜਿਹਾ ਘੱਟ ਤੋਰਦੇ ਸੀ।
ਅੱਛਾ।
ਹਾਂ, ਕੁੜੀਆਂ ਨੂੰ। ਤੇ ਉਹ ਜਦੋਂ ਘੱਟ ਤੋਰਦੇ ਸੀ, ਫਿਰ ਉਹ ਮਹੀਨਾ ਸਾਉਣ ਰੱਖ ਲਿਆ ਸੀ।
ਅੱਛਾ।
ਹਾਂ, ਵੀ ਇੰਨੇ ਨਾਲ ਕੁੜੀਆਂ ਮਿਲ ਜੁਲ ਜਾਂਦੀਆਂ ਨੇ, ਫਿਰ ਉਹ ਤੀਆਂ ਲਾਉਂਦੀਆਂ ਸੀ ਇਕੱਠੀਆਂ ਹੋ ਕੇ ਸਾਰੀਆਂ ਕੁੜੀਆਂ।
ਅੱਛਾ।
ਹਾਂ, ਤੀਆਂ ਲੱਗਦੀਆਂ ਜਦੋਂ, ਫਿਰ ਇਕੱਠੀਆਂ ਹੋ ਕੇ ਗਿੱਧਾ ਪਾਉਣ ਜਾਂਦੀਆਂ।
ਅੱਛਾ, ਫਿਰ ਇਹ ਸਾਉਣ ਦਾ ਮਹੀਨਾ ਹੀ ਕਿਉਂ ਤੀਆਂ ਵਾਸਤੇ ਚੁਣਿਆ?
ਸਾਉਣ ਦਾ ਮਹੀਨਾ ਹੀ ਸੀ, ਫਿਰ ਬਸ ਬਰਸਾਤ ਹੁੰਦੀ ਸੀ, ਮਿੱਠੀ ਮਿੱਠੀ ਪੀਂਘਾਂ ਪਾਉਂਦੀਆਂ ਸੀ।
ਵੀ ਮੌਸਮ ਵਧੀਆ ਸੀ।
ਵਧੀਆ ਮੌਸਮ ਹੁੰਦਾ ਸੀ, ਹਾਂ।
ਤੇ ਕਿਵੇਂ ਫਿਰ ਤੀਆਂ, ਫਿਰ ਜਿਹੜਾ ਸਾਉਣ ਦੇ ਪੂਰੇ ਮਹੀਨੇ ਤੀਆਂ ਲੱਗਦੀਆਂ ਸੀ?
ਨਹੀਂ ਜੀ, ਉਹ ਤੀਆਂ ਲੱਗਦੀਆਂ ਸੀ 9 ਦਿਨ।
ਅੱਛਾ।
ਹਾਂ, 9 ਦਿਨ ਤੀਆਂ ਲਾਉਂਦੀਆਂ ਦਾ, 7, 9 ਦਿਨ ਤੀਆਂ ਲਾ ਕੇ 10ਵੇਂ ਦਿਨ ਤੀਆਂ ਵਝੇੜ ਦਿੰਦੀਆਂ।
ਅੱਛਾ।
ਹਾਂ, ਉਹ ਫਿਰ ਕੁੜੀਆਂ ਵੀ ਕਹਿੰਦੀਆਂ ਵੀ 9 ਦਿਨ ਤੀਆਂ ਲਾਈਆਂ ਜ਼ੋਰ ਭਰਾਵਾਂ ਦੀ।
ਅੱਛਾ।
ਹਾਂ, ਫਿਰ ਉਹ ਕੁੜੀਆਂ ਬੋਲੀ ਪਾ ਦਿੰਦੀਆਂ, ਅਸੀਂ 9 ਦਿਨ ਤੀਆਂ ਲਾਈਆਂ ਜ਼ੋਰ ਭਰਾਵਾਂ ਦੇ। ਉਦੋਂ ਭਰਾਵਾਂ ਦਾ ਜ਼ੋਰ ਹੁੰਦਾ ਸੀ।
ਅੱਛਾ।
ਹਾਂ, ਕੁੜੀਆਂ ਤੇ।
ਫਿਰ ਤੀਆਂ ਦੇ ਪਹਿਲੇ ਦਿਨ ਦੀ ਸ਼ੁਰੂਆਤ ਕਿਵੇਂ ਕਰਦੇ, ਕਿਵੇਂ ਤੀਆਂ ਲਾਉਂਦੀਆਂ ਸੀ?
ਪਹਿਲੇ ਦਿਨ ਜਾਂਦੀਆਂ ਕੁੜੀਆਂ, ਵਧੀਆ ਗਿੱਧਾ ਪਾਉਂਦੀਆਂ, ਪੀਂਘਾਂ ਚੜ੍ਹਾਉਂਦੀਆਂ, ਇੱਕ ਦੂਜੀ ਤੋਂ ਵੱਡੀ ਪੀਂਘ ਚੜ੍ਹਾਉਂਦੀਆਂ।
ਅੱਛਾ।
ਹਾਂ, ਪੀਂਘ ਵੱਡੀ ਚੜ੍ਹਾ ਕੇ ਫਿਰ ਉਹ ਦਰਖਤ ਨੂੰ ਝਾਟਾ ਪੱਟ ਕੇ ਲਿਆਉਂਦੀਆਂ।
ਅੱਛਾ, ਝਾਟਾ ਮਤਲਬ?
ਹਾਂ, ਵੀ ਕਹਿ ਦਿੰਦੀਆਂ ਅਸੀਂ ਸੱਸ ਦਾ ਝਾਟਾ ਪੱਟਣਾ ਹੈ।
ਅੱਛਾ, ਵੀ ਕਿਵੇਂ ਪੱਟਦੀਆਂ ਸੀ? ਕੀ ਸੱਸ ਦਾ ਝਾਟਾ ਕਾਸ ਨੂੰ ਕਹਿੰਦੇ ਸੀ?
ਉਹ ਜਿਹੜਾ ਦਰਖਤ ਤੇ ਪੀਂਘ ਪਾਈ ਹੁੰਦੀ, ਉਹ ਕਿਉਂ ਜਦੋਂ ਚੜ੍ਹਦੀਆਂ ਉੱਥੇ ਪੱਤਿਆਂ ਦੇ ਵਿੱਚ ਜਾ ਕੇ ਪੀਂਘ ਵੱਜਦੀ। ਪੀਂਘ ਜਦੋਂ ਪੱਤਿਆਂ ਦੇ ਵਿੱਚ ਜਾਂਦੀ, ਫਿਰ ਉੱਥੋਂ ਅਗਲੀ ਸੂਤ ਲਿਆਉਂਦੀ ਐਂ ਕਰਕੇ।
ਅੱਛਾ।
ਹਾਂ, ਵੀ ਆਹ ਸੱਸ ਦਾ ਝਾਟਾ ਪੱਟ।
ਅੱਛਾ, ਉਹਨੂੰ ਕਹਿੰਦੀਆਂ ਸੀ ਸੱਸ ਦਾ ਝਾਟਾ।
ਹਾਂ।
ਠੀਕ ਹੈ।
ਹਾਂ, ਤੇ ਫਿਰ ਉਦੋਂ ਮਗਰੋਂ ਭਾਈ ਚੱਲ ਉਹ ਹੋ ਜਾਂਦਾ, ਤੀਆਂ ਵਝੇੜ ਕੇ ਜਦੋਂ ਆਉਂਦੀਆਂ।
ਫਿਰ ਕਿਵੇਂ ਵਝੇੜਦੀਆਂ ਤੀਆਂ?
ਉਦੋਂ ਫਿਰ ਜਦੋਂ ਵਝੇੜਦੀਆਂ ਕੁੜੀਆਂ ਚਾਰ, ਹੈਂ, ਉੱਥੇ ਗਿੱਧਾ ਪਾ ਲਿਆ, ਦੋ ਕਰਮਾਂ ਤੁਰ ਪਈਆਂ, ਉੱਥੇ ਤੀ ਗਿੱਧਾ ਪਾ ਲਿਆ, ਐਂ ਵਝੇੜਦੀਆਂ ਤੇ ਫਿਰ ਵਝੇੜ ਕੇ ਭਾਈ ਉਹ ਦੁੱਬ ਪੱਟਦੀਆਂ।
ਦੁੱਬ?
ਦੁੱਬ, ਹਾਂ।
ਦੁੱਬ ਕੀ ਹੁੰਦਾ?
ਉਹ ਹੁੰਦਾ, ਦੁੱਬ ਹੁੰਦੀ ਸੀ।
ਅੱਛਾ।
ਖੱਬਲ।
ਅੱਛਾ, ਖੱਬਲ।
ਖੱਬਲ, ਹਾਂ, ਉਹ ਲਿਆ ਕੇ ਫਿਰ ਘੜੇ ਕੋਲੇ ਰੱਖਦੀਆਂ।
ਅੱਛਾ।
ਹਾਂ, ਫਿਰ ਉਹ ਕੋਈ ਮੇਰੇ ਵਰਗੀ ਤਾਂ ਉਹੀ ਗੱਲ ਦੁੱਬ ਨੂੰ ਜਾਣਦੀ ਨਹੀਂ ਸੀ, ਹੈਂ। ਤੇ ਜਿਹੜੀਆਂ ਕੋਈ ਸਿਆਣੀਆਂ ਸੀ, ਉਹ ਤਾਂ ਦੁੱਬ ਪੱਟ ਲਿਆਉਂਦੀਆਂ।
ਅੱਛਾ।
ਮੇਰੇ ਵਰਗੀ ਤਾਂ ਖੱਬਲ ਪੱਟ ਕੇ ਤੁਰ ਆਉਂਦੀ। ਫਿਰ ਮੇਰੇ ਵਰਗੀ ਦੀ ਮਾਂ ਘਰੇ ਕਹਿ ਦਿੰਦੀ, ਹੋਰ ਕੁੜੀਆਂ ਦੁੱਬ ਲਿਆਈਆਂ, ਮੇਰੀ ਕਾਮਲੀ ਤਾਂਦਲਾ ਲਿਆਈ। ਹੋਰ ਕੁੜੀਆਂ ਦੁੱਬ ਲਿਆਈਆਂ, ਮੇਰੀ ਕਾਮਲੀ ਤਾਂਦਲਾ ਲਿਆਈ। ਫਿਰ ਭੈਣੇ ਆਉਂਦਿਆਂ ਨੂੰ ਮਾਵਾਂ ਘਰੇ ਨਾ ਤਾਂ ਖੀਰ ਨਾਲੇ ਪੂੜੇ, ਅੱਛਾ, ਬਣਾ ਕੇ ਰੱਖਦੀਆਂ ਵੀ ਅੱਜ ਕੁੜੀਆਂ ਤੀਆਂ ਵਝੇੜ ਕੇ ਆਉਣਗੀਆਂ।
ਅੱਛਾ।
ਹਾਂ, ਇੰਨਾ ਚਾਅ ਹੁੰਦਾ ਸੀ ਤੀਆਂ ਦਾ।
ਅੱਛਾ।
ਹਾਂ।
ਇੱਕ ਕਹਿੰਦੇ ਹੁੰਦੇ ਆ ਵੀ ਸਾਉਣ 'ਚ ਵੀ ਜਿਹੜੀ ਨੂੰਹ ਸੱਸ ਦੇ ਮੱਥੇ ਨਹੀਂ ਲੱਗਦੀ ਹੁੰਦੀ, ਵੀ ਪੇਕੇ ਕਿਉਂ ਤੋਰ ਦਿੰਦੇ ਆ ਫਿਰ?
ਪੇਕੇ ਊਂ ਤੋਰ ਦਿੰਦੀਆਂ ਸੀ, ਸੱਸਾਂ ਭੈੜੀਆਂ ਸੀ ਉਦੋਂ।
ਅੱਛਾ।
ਹਾਂ, ਉਦੋਂ ਮੋਬਾਈਲ ਨਹੀਂ ਸੀ, ਬਸ ਬਹਾਨੇ ਨਾਲ ਵਿਚਾਰੀਆਂ ਮਹੀਨਾ ਲਾ ਜਾਂਦੀਆਂ ਸੀ।
ਅੱਛਾ।
ਹਾਂ।
ਵੀ ਇੱਕ ਸਾਉਣ ਨੂੰ ਆ ਜਾਂਦੀਆਂ ਸੀ ਕਿ ਸਾਉਣ ਤੋਂ ਪਹਿਲਾਂ?
ਪਹਿਲਾਂ ਹੀ ਆ ਜਾਂਦੀਆਂ ਸਾਉਣ ਤੋਂ। ਅੱਛਾ। ਵੀ ਸੱਸ ਨੂੰਹ ਦੇ ਮੱਥੇ ਨੀ ਲੱਗਣਾ, ਜਦੋਂ ਭਾਦੋਂ ਚ ਫਿਰ ਉਹ ਕਰਦੇ।
ਅੱਛਾ। ਜਦੋਂ ਭਾਦੋਂ ਚੜ੍ਹ ਜਾਂਦੀ ਫੇਰ ਉਹ ਸਹੁਰੀ ਆਉਂਦੀਆਂ।
ਫੇਰ ਸਹੁਰੀ ਆਉਂਦੀਆਂ।
ਠੀਕ ਹੈ।
ਹਾਂ।
ਤੇ ਬੋਲੀ ਸੁਣਾ ਦਿਓ ਫਿਰ ਕੋਈ ਸਾਉਣ ਤੇ।
ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾਂ ਸੀਰਨੀ।
ਭਾਦੋਂ ਚ ਆ ਕੇ ਫਿਰ ਮਤਲਬ ਗਰਮੀ ਹੋ ਜਾਂਦੀ।
ਗਰਮੀ ਹੋ ਜਾਂਦੀ, ਹਾਂ।
ਵੀ ਸਾਉਣ ਦਾ ਮਹੀਨਾ ਜਿਹੜਾ ਠੰਡਾ ਹੁੰਦਾ ਹੈ ਨਾ, ਬਾਰਿਸ਼ ਹੁੰਦੀ ਰਹਿੰਦੀ ਹੈ, ਜਿਵੇਂ ਕਹਿੰਦੇ ਸਾਉਣ ਦੀ ਝੜੀ ਲੱਗ ਗਈ, ਕਿਣਮਿਣ ਕਿਣਮਿਣ ਹੁੰਦੀ ਰਹਿੰਦੀ ਹੈ, ਵੀ ਮੌਸਮ ਵਧੀਆ ਹੁੰਦਾ, ਵੀ ਤਾਂ ਤੀਆਂ ਲੱਗਦੀਆਂ ਸੀ।
ਤਾਂ ਤੀਆਂ ਲੱਗਦੀਆਂ।
ਸਾਨੂੰ ਤਾਂ ਪਤਾ ਹੀ ਨਹੀਂ, ਸਾਡੇ ਭਾਦੀ ਤਾਂ ਐ ਬਸ ਸਾਉਣ ਚ ਗਿੱਧਾ ਪਾਉਂਦੇ ਨੇ। ਹਾਂ, ਪੁਰਾਣੇ ਟਾਈਮ ਦਾ ਪਤਾ ਹੀ ਨਹੀਂ ਸੀ ਵੀ ਪੁਰਾਣੇ ਟਾਈਮ 'ਚ
ਕੁੜੀਆਂ ਕੋਲੇ ਟੂਮਾਂ ਹੁੰਦੀਆਂ ਵਾਧੂ, ਸਾਰੇ ਟੂਮਾਂ ਪਾ ਕੇ ਜਾਂਦੀਆਂ ਕੁੜੀਆਂ।
ਅੱਛਾ।
ਹਾਂ, ਆਪੋ ਆਪਦੇ ਸਹੁਰਿਆਂ ਤੋਂ ਆਉਂਦੀਆਂ, ਕਿਉਂ ਸਿਉਣਾ ਸਸਤਾ ਸੀ। ਟੂਮਾਂ ਦੀਆਂ ਭਰੀਆਂ ਹੁੰਦੀਆਂ ਕੁੜੀਆਂ। ਟੂਮਾਂ ਪਾਉਂਦੀਆਂ। ਅੱਛਾ। ਧੰਨਵਾਦ।
ਬਹੁਤ, ਫਿਰ ਤਾਂ ਬਹੁਤ ਸੋਹਣੀਆਂ ਤੀਆਂ ਮਨਾਉਂਦੀਆਂ ਸੀ,
ਬਹੁਤ ਸੋਹਣੀਆਂ ਮਨਾਉਂਦੀਆਂ, ਬਹੁਤ ਸੋਹਣੀਆਂ ਤੀਆਂ ਮਨਾਉਂਦੀਆਂ।